ਉਹ ਮੈਂ ਸੁੰਗੜ ਕੇ ਬੈਠੀ ਆ ਜਿੱਦਾਂ ਕਿਤੇ ਕੁੱਟ ਕੇ ਬਿਠਾਈ ਹੁੰਦੀ ਜਿੱਦਾਂ।
ਠੰਡ
ਮੈਂ ਉੱਪਰ ਲਿਖਿਆ ਆਂਦਾ post ਚੂਰਾ ਸਮੇਤ ਕਾਬੂ, ਐ ਬੈਠੀ ਆ।
ਠੰਡ ਹੀ ਮੈਨੂੰ ਇੰਨੀ ਲੱਗੀ ਜਾਂਦੀ ਹੈ। ਠੰਡ ਹੀ ਬੜੀ ਹੈ ਤਾਂ ਤੇਰਾ ਠੰਡ ਹੀ ਬੜੀ ਆ,
ਹੈਂ, ਠੰਡ ਤਾਂ ਫਿਰ ਹੁਣ ਹੈਗੀ ਆ।
ਜ਼ਿਆਦਾ ਹੀ ਹੋਈ ਜਾਂਦੀ, ਘਟਦੀ ਤਾਂ ਦੀਦੀ ਨਹੀਂ।
ਕਹਿੰਦੇ ਉਨੀ ਗਰਮੀ ਪੈਣੀ ਆ ਜਿੰਨੀ ਠੰਡ ਪਈ, ਉਨੀ ਗਰਮੀ ਪੈਣੀ ਜਿੰਨੀ ਠੰਡ ਪਈ।
ਹਾਂ, ਗਰਮੀ ਨੂੰ ਚੱਲ ਏਸੀ ਲਾ ਲਊਗਾ ਤਾਂ ਹੁਣ ਠੰਡ ਨੂੰ ਕੰਮ ਕਰਨਾ ਬੜਾ ਔਖਾ ਨਾ। ਗਰਮੀ ਤਾਂ ਜਦੋਂ ਕੰਮ ਨਿਬੇੜ ਕੇ ਕਹਿੰਦਾ ਏਸੀ 'ਚ ਚੱਲ ਜੀਏ।
ਹਾਂ, ਉੱਚੀ ਬੋਲੋ, ਤੁਹਾਡੀ ਆਵਾਜ਼ ਬਹੁਤ ਥੋੜ੍ਹੀ ਆਉਣੀ ਹੈ।
ਸਾਡੀ ਆਵਾਜ਼ ਬਹੁਤ ਥੋੜੀ ਆਉਂਦੀ ਆ।
ਹਾਂ
ਮੈਂ ਕਿਹਾ ਗਰਮੀਆਂ ਨੂੰ ਤਾਂ ਹੁੰਦਾ ਫਟਾਫਟ ਕੰਮ ਨਿਬੇੜ ਕੇ ਤਾਂ ਚੱਲ ਜਾਈਏ ਏਸੀ ਥੱਲੇ, ਤੇ ਹੁਣ ਕੰਮ ਕਰਦੇ ਆ ਠੰਡ ਬੜੀ ਲੱਗਦੀ ਆ, ਪਾਣੀ ਵੀ ਠਰਿਆ, ਹੱਥ ਵੀ ਠਰੇ, ਕੱਪੜੇ ਵੀ ਠਰੇ।
ਹਾਂ
ਵੱਧਦੀ ਆ ਠੰਡ ਦਿਨੋਂ ਦਿਨ, ਘਟਦੀ ਤਾਂ ਦੀਦੀ ਨਹੀਂ। ਇੱਕ ਮਹੀਨੇ 'ਚ ਇੱਕ ਦਿਨ ਸੂਰਜ ਨਿਕਲਿਆ।
ਹੂੰ
ਮੈਂ ਕਿਹਾ ਪੱਠਿਆਂ ਦਾ ਕਿੰਨਾ ਔਖਾ ਹੈ, ਲਿਆਉਣੇ, ਪਾਉਣੇ, ਕੁਤਰਨੇ, ਠੰਡ 'ਚ ਸਾਰੇ ਕੰਮ ਕਰਨੇ ਪੈਂਦੇ, ਔਖਾ ਹੀ ਆ ਸਾਰੇ ਕੰਮ।
ਹੂੰ ਹੋਰ ਕੋਈ ਗੱਲ ਸੁਣਾ ਤੂੰ ਐਵੇਂ
ਹੋਰ ਕਿਹੜੀ ਸੁਣ, ਹੁਣ ਆਪਾਂ ਗੁਰੂ ਘਰ ਚੱਲੇ ਆ, ਕਿਸੇ ਦੀ ਕੋਈ ਗੱਲ ਨਹੀਂ ਕਰਨੀ।
ਨਹੀਂ ਕਿਸੇ ਦੀ ਅੱਗੇ ਕਿਸੇ ਦੀ ਕਰੀ ਦੀ, ਆਪਣੀਆਂ ਸੁਣਾ ਕੋਈ।
ਆਹੋ, ਆਪਣੀ ਬਸ ਗੁਰੂ ਘਰ ਹੈ।
ਮੇਰੀ ਸੁਣਾ ਕੋਈ, ਛੋਟੇ ਹੁੰਦੇ ਦੀ ਸੁਣਾ ਦੇ ਕੋਈ।
ਤੇਰੇ ਛੋਟੇ ਹੁੰਦੇ ਦੀ ਕੀ ਸੁਣਾਵਾਂ ਫਿਰ?
ਕੋਈ ਵੀ ਸੁਣਾ, ਛੋਟੇ ਹੁੰਦੇ ਦੀ ਸੁਣਾ, ਚੱਲ ਤੇਰੀ ਸੁਣਾ,
ਉਹ ਹੁਣ ਗੁਰੂ ਘਰ ਚੱਲੇ ਆ, ਫਿਰ ਆ ਕੇ ਸੁਣਾਵਾਂਗੇ।
ਸੁਣਾ ਦੇ ਦੇ
ਨਹੀਂ, ਹੁਣ ਗੁਰੂ ਘਰ ਜਾਣਾ ਆਪਾਂ।
ਲੈ। ਹੌਲੀ ਹੌਲੀ ਸਿੰਗਰ ਰੋਡ ਆ, ਇੱਥੇ ਕਿਹੜਾ ਕੋਈ ਚੱਕਰ ਆ।
ਨਹੀਂ, ਹੁਣ ਮੇਰੇ ਅੰਦਰ ਪਾਠ ਚੱਲਦਾ ਆ, ਹੁਣ ਮੈਂ ਕੋਈ ਗੱਲ ਮਨ ਦੇ ਅੰਦਰ ਪਾਠ ਚੱਲਦਾ।
ਅੰਦਰ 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 ਟੇਪ ਰਿਕਾਰਡਿੰਗ ਆ, ਪਾਠ ਚੱਲਦਾ।
ਹਾਂ।
ਚਲੋ ਗਾਇਸ, ਬਾਅਦ ਚ ਸੁਣਾਂਗੇ ਮੰਮੀ ਦੀਆਂ ਗੱਲਾਂ, ਤੇ ਹੁਣ ਚੱਲਦੇ ਆ ਸਿੱਧਾ ਗੁਰੂ ਘਰੇ ਆਪਾਂ। ਬਣੇ ਰਹੋ ਬਲੌਗ ਨਾਲ। ਹੱਥ ਦੇਖੋ ਕਿੱਦਾਂ ਲਾਲ ਹੋਏ ਠੰਡ ਨਾਲ। ਹਾਂ, ਤੁਸੀਂ ਚੱਲ ਜਾ, ਮੈਂ ਆ ਗਿਆ। ਪੈਸੇ ਦੇ ਦੋ ਮੈਂ ਤੁਹਾਡੇ
ਤੂੰ ਇੱਥੇ ਗੱਡੀ 'ਚ ਕੀ ਕਰਨ ਆ ਜਾ?
ਨਹੀਂ ਆ ਬੇਹੇਜ ਨੋਟ ਮੈਨੂੰ ਦੇ ਦਿੱਤੇ, ਨੋਟ ਆਪ ਕੋਰੇ ਰੱਖ ਲਏ ਆ।
ਤੈਨੂੰ ਮੈਂ ਬਾਬੇ ਨਾਲ ਜ਼ਿਆਦਾ ਪਿਆਰ ਕਰਦੀ।
ਦੇ ਦੇ।
ਚੱਲ ਤੂੰ ਆ ਲੈ ਲਾ।
ਹਾਂ, ਦੇ ਦੇ। ਓਕੇ, ਚਲੋ ਮੈਂ ਆ ਗਿਆ।
ਆ ਜਾ ਫਿਰ।
ਵਾਕਿਆ ਬਾਬੇ, ਉਹ ਗੱਲ ਮੰਮੀ ਦੀ ਸਹੀ ਆ, ਠੰਡ ਬਹੁਤ ਜ਼ਿਆਦਾ ਹੋ ਗਈ ਆ, ਹੱਥ ਪੈਰ ਵੀ ਸੁੰਨ ਹੋਣ ਲੱਗੇ ਹੋਆ, ਕਿਉਂਕਿ ਸਵੇਰੇ ਵੀ ਉੱਧਰ ਗੁਰਦੁਆਰਾ ਮੈਂ ਗਿਆ ਸੀ, ਤੁਸੀਂ ਦੇਖਿਆ ਨਾ ਸਵੇਰੇ ਫਰਸ਼ ਐਨ ਠੰਡਾ ਸੀਗਾ। ਹੁਣ ਇੱਥੇ ਵੀ ਐਨ, ਕਿਉਂਕਿ ਆਪਾਂ ਸੌਕਸਾਂ ਪਾ ਕੇ ਜਾ ਨਹੀਂ ਸਕਦਾ, ਅਲਾਊ ਨਹੀਂ ਹੈਗਾ ਨਾ, ਤੇ ਬਾਹਲਾ ਫਰਸ਼ ਠੰਡਾ ਹੋਣਾ। ਚਲੋ ਕੋਈ ਨਹੀਂ, ਥੋੜ੍ਹੇ ਟਾਈਮ, ਮਹੀਨਾ ਕੀ ਆ ਬਸ, ਉਸ ਤੋਂ ਬਾਅਦ ਫਿਰ ਗਰਮ ਹੋਇਆ ਕਰਨਾ। ਦੇਖ ਕੇ ਉਦੋਂ ਬੰਦਾ ਤਾਂ ਭੱਜ ਭੱਜ ਕੇ ਜਾਂਦਾ ਹੈ ਕਿ ਹਾਂ ਵੀ ਫਰਸ਼ ਗਰਮ ਬਹੁਤ ਆ ਨਾ, ਕਰੇ ਕੀ ਬੰਦਾ।
ਚਲੋ ਚੱਲਦੇ ਹਾਂ, ਜਾ ਕੇ ਘੜੀ ਸੇਵਾ ਕਰਾਵਾਂਗੇ ਰਹਿਰਾਸ ਸਾਹਿਬ ਦਾ ਪਾਠ ਕਰਕੇ ਭਾਂਡਿਆਂ ਦੀ, ਤੇ ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੰਡੇ ਤੁਹਾਨੂੰ ਪਤਾ ਆਪਣਾ ਬਾਬਿਆਂ ਦਾ ਦਿਨ ਹੀ ਹੁੰਦਾ ਸਾਰਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹੋਰ ਕੋਈ ਕੰਮ ਨਹੀਂ ਹੁੰਦਾ, ਨਥਿੰਗ। ਜੇ ਕੋਈ ਕੰਮ ਹੋਵੇ ਵੀ ਉਹਨੂੰ ਮੈਂ ਅੱਗੇ ਪਾ ਲੈਂਦਾ ਹੁੰਦਾ, ਜਿੱਦਾਂ ਸੰਡੇ ਕੋਈ ਕੰਮ ਆ ਨਾ, ਜੋ ਮਰਜ਼ੀ ਹੋ ਜਾਵੇ, ਕਿਉਂਕਿ ਇੱਥੇ ਤਾਂ ਮਿਸ ਨਹੀਂ ਕਰਦਾ ਹੁੰਦਾ ਮੈਂ ਸੂਸਾਂ ਦਾ ਨਾ, ਤੇ ਮੰਡੇ 'ਤੇ ਰੱਖ ਲੈਣਾ ਉਹ ਕੰਮ, ਕਿਉਂਕਿ ਇੱਥੇ ਆਉਣਾ ਹੀ ਆਉਣਾ ਆ। ਕੋਈ ਬਾਈ ਚਾਂਸ ਹੋਊਗਾ ਕੋਈ ਡੇ ਕਿ ਨਹੀਂ ਆ ਹੋਇਆ ਜਾਂ ਕਿਵੇਂ ਮਿਸ ਹੋ ਗਿਆ ਨਾ, ਨਹੀਂ ਤਾਂ ਹਰੇਕ ਸੰਡੇ ਸ਼ੋਰ ਹੀ ਆ, ਕਿਉਂਕਿ ਬਾਬੇ ਦੀ ਆਪਣੇ 'ਤੇ ਬਹੁਤ ਜ਼ਿਆਦਾ ਕਿਰਪਾ ਆ, ਬਹੁਤ ਜ਼ਿਆਦਾ। ਬਾਬੇ ਨੇ ਆਪਾਂ ਨੂੰ ਕਹਿ ਲਓ ਤੁਸੀਂ ਮੌਤ ਦੇ ਮੂੰਹ ਦੇ ਵਿੱਚੋਂ ਕੱਢਿਆ ਹੈ ਬਾਬਾ ਜੀ ਨੇ। ਤੇ ਤੁਹਾਨੂੰ ਪਤਾ ਜੇ ਤੇ ਜਿਹਨਾਂ ਨੂੰ ਭਰੋਸਾ ਨਾ, ਤੇ ਮੇਰੇ ਕੋਈ ਇੱਦਾਂ ਦਾ ਕੰਮ ਨਹੀਂ ਹੋਇਆ ਜਿਹੜਾ ਮੈਂ ਬਾਬਾ ਜੀ ਨੂੰ ਕਿਹਾ ਹੋਵੇ ਕਿ ਆਹ ਕੰਮ ਕਰ ਦਿਓ ਤੇ ਉਹ ਨਾ ਹੋਇਆ ਹੋਵੇ। ਕਦੇ ਨਹੀਂ ਇੱਦਾਂ ਹੋਇਆ, ਕਦੇ ਵੀ ਨਹੀਂ ਹੋਇਆ। ਇੱਕ ਵਾਰ ਮੈਂ ਤੁਹਾਨੂੰ ਗੱਲ ਸੁਣਾਉਣਾ ਹੈ ਨਾ, ਬਾਹਰ ਦੀ ਗੱਲ ਆ, ਨਿਊਜ਼ੀਲੈਂਡ ਦੀ ਗੱਲ ਆ, ਮੈਂ ਤੁਹਾਨੂੰ ਗੱਲ ਸੁਣਾਉਣਾ ਨਾ, ਕਿਉਂਕਿ ਮੈਂ ਨਾ ਜਦੋਂ ਲਾਸਟ 'ਤੇ ਜਦੋਂ ਮੈਂ ਆਉਣਾ ਸੀਗਾ, ਕਿਉਂਕਿ ਮੈਂ ਮੂਹਰੇ ਵਰਕ ਨਹੀਂ ਕਰਾਇਆ ਸੀਗਾ, ਐਕਸਟੈਂਸ਼ਨ ਪਾਈ ਸੀਗੀ ਮੂਹਰੇ। ਜਿਹੜਾ ਜਿੱਥੋਂ ਮੈਂ ਕੰਮ ਕਰਦਾ ਸੀਗਾ ਉਹ ਮੁੜ ਕੇ 10 15 15,000 ਡਾਲਰ ਮੰਗਣ ਲੱਗ ਪਿਆ ਸੀ, ਕਹਿੰਦਾ ਮੈਂ ਫੇਰ ਵਰਕ ਕਰਾਊਂਗਾ। ਪਹਿਲਾਂ ਮੈਂ ਤਾਂ ਘੱਟ ਰੇਟ 'ਤੇ ਕੰਮ ਕਰਾਈ ਗਿਆ, ਮੁੜ ਕੇ ਲਾਸਟ 'ਤੇ ਕਹਿੰਦਾ ਮੈਂ ਵੱਧ ਪੈਸੇ ਲੈਣੇ ਆ, 15-20 ਹਜ਼ਾਰ ਡਾਲਰ ਲੈ ਕੇ ਫਿਰ ਤੇਰਾ ਮੈਂ ਵਰਕ ਲਵਾਉਣਾ ਆ। ਉੱਧਰੋਂ ਫਿਰ ਮੈਂ ਲਾਇਰ ਕਰ ਲਿਆ, ਲਾਇਰ ਵੀ ਤੁਹਾਨੂੰ ਪਤਾ ਬਹੁਤ ਮਹਿੰਗਾ ਹੁੰਦਾ ਨਾ, ਅਤੇ ਐਕਸਟੈਂਸ਼ਨ ਮਿਲ ਜਾਂਦੀ ਹੁੰਦੀ ਹੈ ਨਾ ਜਦੋਂ ਥੋੜ੍ਹੇ ਟਾਈਮ ਲਈ, ਜਿੰਨਾ ਚਿਰ ਆਪਣਾ ਵਰਕ ਵੀਜ਼ਾ ਪ੍ਰੋਸੈਸਿੰਗ 'ਚ ਹੁੰਦਾ ਨਾ, ਭਾਵੇਂ ਵੀਜ਼ਾ ਆਪਣਾ ਮੁੱਕ ਵੀ ਜਾਵੇ, ਉਨਾ ਚਿਰ ਆਪਾਂ ਨੂੰ ਕੁਛ ਕਹਿ ਨਹੀਂ ਸਕਦੇ ਕੋਈ ਵੀ, ਹੈ ਨਾ। ਅਤੇ ਉਹ ਕੁਦਰਤੀ ਹੈ ਨਾ ਉਹ ਟਾਈਮ ਮੁੱਕ ਗਿਆ। ਟਾਈਮ ਮੁੱਕਣ ਤੋਂ ਬਾਅਦ ਅਸੀਂ ਤਿੰਨ ਚਾਰ ਜਣੇ ਲਵ ਬਰਾੜ ਜਿਹੜਾ ਸਿੰਗਰ ਇਹਦੇ ਘਰੋਂ ਆਉਂਦੇ ਸੀਗੇ, ਪਾਰਟੀ ਸੀਗੀ ਕੋਈ, ਪਤਾ ਨਹੀਂ ਖਰੇ ਇਹਨਾਂ ਦੀ ਲੜਾਈ ਲੜੂਈ ਹੋਈ ਸੀ ਕੋਈ, ਮੈਨੂੰ ਸ਼ੋਰ ਨਹੀਂ ਹੈਗਾ। ਅਤੇ ਛੇ ਜਾਣੇ ਗੱਡੀ ਦੇ ਵਿੱਚ, ਪੰਜ ਜਾਣੇ ਤਾਂ ਅਲਾਊਡ ਆ ਤੁਹਾਨੂੰ ਪਤਾ, ਛੇ ਜਾਣੇ ਗੱਡੀ 'ਚ। ਅਤੇ ਉਹ ਲੜਾਈ ਜਦੋਂ ਹੋਈ ਉੱਥੋਂ ਅਸੀਂ ਨਿਕਲੇ ਹਾਂ, ਪੁਲਿਸ ਵਾਲਿਆਂ ਨੇ ਨਾਲ ਹੀ, ਤੁਹਾਨੂੰ ਪਤਾ ਜਿਹੜੇ ਬੰਦੇ ਤੋਂ ਕਾਗਜ਼ ਮੁੱਕ ਜਾਣ ਜਾਂ ਕੋਈ ਵੀਜ਼ੇ ਦੀ ਟੈਨਸ਼ਨ ਹੋਵੇ, ਉਹ ਬੰਦਾ ਤਾਂ ਉੱਦਾਂ ਹੀ ਦੂਰੋਂ ਰੂਟਰ ਸੁਣ ਕੇ ਬੰਦੇ ਨੂੰ ਭੱਜਣਾ ਪੈ ਜਾਂਦੀ ਆ ਨਾ, ਭਾਵੇਂ ਐਂਬੂਲੈਂਸ ਦਾ ਰੂਟਰ ਹੋਵੇ, ਹੈ ਨਾ। ਅਤੇ ਉਹਨਾਂ ਨੇ ਕੱਢ ਲਿਆ ਬਾਹਰ ਪੁਲਿਸ ਵਾਲੇ ਨੇ, ਬਾਬਾ ਇਹਦਾ ਲਾਈਨ 'ਚ ਲਾ ਲਿਆ। ਉਹ ਤੁਹਾਨੂੰ ਪਤਾ ਲਿਖ ਕਰਦੇ ਹੁੰਦੇ ਨਾ, ਕਿਉਂਕਿ ਡੇਟ ਆਫ ਬਰਥ ਨੇਮ ਤੋਂ ਨਾਲ ਹੀ ਉਹਨਾਂ ਨੂੰ ਪਤਾ ਲੱਗ ਜਾਂਦਾ ਸਾਰਾ, ਇਕੱਲਾ ਉਹ ਡੇਟ ਆਫ ਬਰਥ ਜਾਂ ਨੇਮ ਹੀ ਪੁੱਛਣਾ ਉਹਨੇ। ਇੱਦਾਂ ਲਾਈਨ ਸਿਰ ਲਾ ਲਏ ਛੇ ਜਾਣੇ ਉਹਨੇ, ਲਾਸਟ 'ਤੇ ਮੈਂ ਅਤੇ ਸਾਰਿਆਂ ਪਹਿਲਾਂ ਤੋਂ ਪੁੱਛਣ ਲੱਗ ਪਿਆ, ਮੈਂ ਨਾਲੇ ਅਰਦਾਸਾਂ ਕਰਨ ਲੱਗ ਪਿਆ, ਮੈਂ ਕਿਹਾ ਬਾਬਾ ਜਵਾਬ ਦਾ ਸਾਲਿਆ ਇੱਕ ਵਾਰੀ ਬਚਾ ਲਾ, ਮੁੜ ਕੇ ਨਹੀਂ ਮੈਂ ਪੰਗਾ ਲੈਂਦਾ, ਹੈ ਨਾ, ਕਿ ਮੁੜ ਕੇ ਨਹੀਂ ਮੈਂ ਕਿਤੇ ਵੀ ਲੜਾਈ ਲੜੂਈ 'ਚ ਜਾਂ ਕਿਤੇ ਵੀ ਜਾਂਦਾ ਬਾਹਰ, ਤੁਹਾਨੂੰ ਪਤਾ ਕੋਈ ਫਸ ਵੀ ਜਾਵੇ ਤਾਂ ਕਿਹੜਾ, ਉਦੋਂ ਨਿਆਣ ਬੁੱਧੀ, 2015 ਦੀ ਗੱਲ ਕਰਦਾ ਮੈਂ। ਅਤੇ ਫਿਰ ਉਹ ਤੋਂ ਬਾਅਦ ਮੇਰਾ ਵੀਜ਼ਾ ਆ ਗਿਆ ਐਕਸਟੈਂਸ਼ਨ ਦਾ, ਚਲੋ ਮੈਨੂੰ ਮਿਲ ਗਿਆ ਸੀਗਾ ਵੀਜ਼ਾ, ਉਹ ਤੋਂ ਬਾਅਦ ਹੋ ਗਿਆ ਸੀ ਮੇਰਾ ਸੋਲਵ ਉਹ ਚੱਕਰ। ਅਤੇ ਫਿਰ ਜਦੋਂ ਹੈ ਨਾ ਤੁਸੀਂ ਇਹ ਦੇਖ ਲਓ, ਪੰਜਾਂ ਚਾਰਾਂ ਚਾਰਾਂ ਪੰਜਾਂ ਜਣਿਆਂ ਦੇ ਨਾਂ ਲਿਖ ਲਿਆ ਉਹਨੇ ਜਿਹੜੇ ਲਾਈਨ 'ਚ ਲੱਗੇ, ਛੇਵਾਂ ਮੈਂ ਸੀਗਾ। ਪਤਾ ਨਹੀਂ ਕੀ ਹੋਇਆ ਉਹਨੂੰ, ਵਾਇਰਲੈਸ ਹੈ ਜਾਂ ਕੁਛ ਵੀ ਹੈ ਨਾ। ਮੈਂ ਫੋਨ ਕੰਨ ਨੂੰ ਲਾ ਕੇ ਨਾ ਜਿੱਥੇ ਉਹਨੇ ਲਾਈਨ 'ਚ ਲਾਇਆ ਸੀ, ਮੈਂ ਉੱਥੋਂ ਥੋੜ੍ਹਾ ਜਿਹਾ ਇੱਦਾਂ ਸਾਈਡ ਜਿਹੀ ਨੂੰ ਹੋਣ ਲੱਗ ਪਿਆ, ਖਿਸਕਣ, ਜਦੋਂ ਖਿਸਕਦੇ ਨਹੀਂ ਹੁੰਦੇ ਐਂ ਹੋਣ ਲੱਗ ਪਿਆ। ਉਹਨੂੰ ਬਾਅਦ ਪਤਾ ਹੀ ਨਹੀਂ ਲੱਗਾ।
ਉਹਨੇ ਪੰਜਾਂ ਦੇ ਨਾਂ, ਡੇਟ ਆਫ ਬਰਥ ਸਾਰਾ ਲੈ ਲਿਆ। ਮੇਰੇ ਆ ਕੇ ਉਹ ਜਿੱਦਾਂ ਅੰਨ੍ਹਾ ਹੋ ਗਿਆ ਜਾਂ ਕੁਛ ਵੀ ਕਹਿ ਲਓ, ਰੱਬ ਜਾਣੇ ਕਿਵੇਂ ਕੁਛ ਹੋਈ ਆ ਕਿਵੇਂ ਨਹੀਂ, ਉਹ ਬੰਦਾ ਪੁਲਿਸ ਵਾਲਾ ਮੇਰੇ ਕੋਲ ਆਇਆ ਹੀ ਨਹੀਂ। ਟਰੂ ਕਹਾਣੀ ਹੈ ਇਹ। ਅਤੇ ਮੈਂ ਬਾਬਿਆਂ ਦਾ ਨਾਂ ਲੈਂਦਾ ਸੀ, ਮੈਂ ਕਿਹਾ ਬਾਬਾ ਜਵਾਹਰ ਦਾ ਸਾਲਾ ਇੱਕ ਵਾਰੀ ਪੰਗੇ 'ਚੋਂ ਕੱਢ ਦੇ, ਮੈਂ ਮੁੜ ਕੇ ਨਹੀਂ ਇੱਦਾਂ ਜਾਂਦਾ ਕਿਸੇ ਨਾਲ ਇੱਦਾਂ ਹੈ ਨਾ। ਅਤੇ ਤੁਸੀਂ ਮੈਂ ਪਤਾ ਨਹੀਂ ਯਾਰ ਬੰਦਾ ਅੰਨ੍ਹਾ ਹੀ ਹੋ ਗਿਆ ਲਾ ਲਾ ਜਾਂ ਕੁਛ ਵੀ ਲਾ ਲਓ ਜਿੱਦਾਂ ਹੈ ਨਾ ਕਹਿ ਲਓ। ਅਤੇ ਉਹਨੇ ਮੈਨੂੰ ਪੁੱਛਿਆ ਨਹੀਂ ਕੁਛ ਵੀ। ਮੈਂ ਫੋਨ ਕਰਨ ਨੂੰ ਲਾ ਕੇ ਖਿਸਕਦਾ ਖਿਸਕਦਾ ਨਾ, ਪਾਰਕ ਜਿਹੀ ਸੀ ਉਹਦੇ ਨਾਲ ਨਾਲ ਕਿਪਸ ਮਾਰਕੀਟ ਕਿ ਨਹੀਂ, ਕਿਪਸ ਮਾਰਕੀਟ ਤਾਂ ਲੁਧਿਆਣੇ ਆ ਯਾਰ, ਉੱਥੇ ਉਹ ਹੁੰਦਾ ਇੱਕ ਤਾਂ ਆਪਾਂ ਬਾਲਮਾਰਟ ਨਹੀਂ, ਬਾਲਮਾਰਟ ਤਾਂ ਕੈਨੇਡਾ ਆ ਉਹ, ਉੱਥੇ ਯਾਰ ਇੱਕ ਮਾਰਕੀਟ ਜਿਹੀ ਆ ਉਹ। ਅਤੇ ਉਹਦੇ ਨਾਲ ਨਾਲ ਜੀ ਮੈਂ ਨਿਕਲ ਗਿਆ। ਫਿਰ ਮੈਂ ਜਾ ਕੇ ਘਰੇ ਉਹਨਾਂ ਨੂੰ ਫੋਨ ਕੀਤਾ, ਮੁੜ ਕੇ ਉਹ ਦੂਜੇ ਦਿਨ ਛੱਡੇ ਉਹਨੇ, ਰਾਤ ਉੱਥੇ ਰੱਖੇ ਥਾਣੇ ਦੇ ਵਿੱਚ, ਉਹਨੇ ਕੱਪੜੇ ਲਹਾ ਕੇ ਠੰਡ ਦੇ ਵਿੱਚ ਨਾ ਉਹ ਪਾ ਕੇ ਉਹਨਾਂ ਨੇ ਏਸੀ ਕਰਤਾ ਔਨ, ਪਤਾ ਨਹੀਂ ਲੜਾਈ ਲੜੂਈ ਦਾ ਚੱਕਰ ਸੀਗਾ ਉਹ। ਅਤੇ ਇਵੇਂ ਦੀ ਗੱਲ ਆ, ਵਿਸ਼ਵਾਸ ਦੀ ਗੱਲ ਹੁੰਦੀ ਆ। ਸੋ ਮੈਂ ਕਦੇ ਵੀ ਮੈਂ ਅੱਜ ਤੱਕ ਇੱਦਾਂ ਨਹੀਂ ਹੋਇਆ ਹੈਗਾ ਕਿ ਮੈਂ ਬਾਬਾ ਜਵਾਹਰ ਦਾ ਨਾਂ ਲੈ ਕੇ ਕੋਈ ਕੰਮ ਸ਼ੁਰੂ ਕੀਤਾ ਹੋਵੇ ਜਾਂ ਕੰਮ ਕਰਨਾ ਹੋਵੇ ਜਾਂ ਮੇਰਾ ਕੋਈ ਕੰਮ ਰਹਿੰਦਾ ਹੋਵੇ, ਕਦੇ ਇੱਦਾਂ ਨਹੀਂ ਹੋਇਆ ਹੈਗਾ ਕਿ ਕੰਮ ਨਹੀਂ ਹੋਇਆ, ਕਦੀ ਵੀ ਨਹੀਂ ਹੋਇਆ। ਇੱਕ ਤਾਂ ਹੁੰਦਾ ਨਾ ਕਈ ਵੇਲੇ ਪਰਮਾਤਮਾ ਆਪਾਂ ਨੂੰ ਪਰਖਦਾ ਹੁੰਦਾ ਕਿ ਹਾਂ ਦੇਖਾਂ ਇਹ ਮੈਨੂੰ ਭੁੱਲਦਾ ਕਿ ਨਹੀਂ, ਜੇ ਮੇਰਾ ਨਹੀਂ ਕੁਛ ਕਰਦਾ ਜਾਂ ਕਿਵੇਂ ਨਾ, ਪਰ ਤਾਂ ਉਹ ਚੀਜ਼ ਵੀ ਨਹੀਂ ਹੁੰਦੀ ਹੈਗੀ, ਪਤਾ ਨਹੀਂ ਕਾਹਤੇ ਲੱਲੂ ਕਰੇ ਕਬੱਲੀਆਂ ਰੱਬ ਸਿੱਧੀਆਂ ਪਾਵੇ ਨਾ, ਮੇਰੇ ਨਾਲ ਉਹ ਕੰਮ ਹੁੰਦਾ ਕਦੇ ਵੀ, ਕਿਉਂਕਿ ਪਤਾ ਨਹੀਂ ਕਾਹਤੇ ਤਾਂ ਕਰਕੇ, ਕਿਉਂਕਿ ਮੈਂ ਕਦੇ ਕਿਸੇ ਦੀ ਚੁਗਲੀ ਨਹੀਂ ਕਰਦਾ, ਮੈਂ ਕਦੇ ਕਿਸੇ ਦੀ ਲਾਈਫ 'ਚ ਇੰਟਰਫੇਅਰ ਨਹੀਂ ਕਰਦਾ ਕੌਣ ਕੀ ਕਰਦਾ, ਮੈਂ ਕਦੇ ਕਿਸੇ ਤੋਂ ਜੈਲਸ ਨਹੀਂ ਕਰਦਾ ਹੈਗਾ ਹੈ ਨਾ। ਮੇਰਾ ਨੇਚਰ ਥੋੜ੍ਹਾ ਜਿਹਾ ਹੋਰ ਆ, ਜੇ ਮੇਰਾ ਯਾਰ ਦੋਸਤ ਵੀ ਮੇਰੇ ਖਾਸ ਹੀ ਰਹਿ ਗਏ ਆ, ਮੈਂ ਬਾਕੀ ਸਭ ਲਗੌੜ ਕੱਢਤੀ ਹੋਵੇ। ਜੇ ਕੋਈ ਮੇਰੇ ਕੋਲ ਕਰਦਾ ਵੀ ਹੈ ਚੁਗਲੀ, ਮੈਂ ਕਹਿੰਦਾ ਹੁੰਦਾ ਭਰਾਵਾ ਆਪਾਂ ਕਿਆ ਲੈਣਾ ਨਾ ਕਿਸੇ ਦੀ ਗੱਲ ਕਰਕੇ ਹੈ ਨਾ, ਅਗਲਾ ਜੋ ਮਰਜ਼ੀ ਕਰੇ, ਅਗਲੇ ਦੀ ਲਾਈਫ ਹੈ ਨਾ। ਇੱਕ ਮਿੰਟ, ਹੁਣ ਸਕੂਟਰੀ ਮਾਰੀ ਵਾਲਾ ਸੀਗਾ ਉਹ ਮਗਰ ਨੂੰ ਕਿਤੇ ਰੇਹੜੀ ਜਿਹੀ ਹੁੰਦੀ ਜਿਹੜੀ, ਉਹ ਬੈਕ ਕਰਨ ਲੱਗਾ, ਮਗਰ ਸ਼ੀਸ਼ਾ ਟੁੱਟ ਗਿਆ ਵਿੰਡੋ ਦਾ। ਮੈਂ ਕੋਈ ਨਹੀਂ ਚੱਲ ਜਾ ਭਰਾਵਾ, ਹੁਣ ਕੀ ਹੈ ਨਾ, ਜਿਹੜਾ ਜੋ ਚੀਜ਼ ਹੋਣੀ ਉਹ ਹੋ ਕੇ ਰਹਿੰਦੀ ਹੈ। ਅਤੇ ਇੱਦਾਂ ਹੋਇਆ, ਯਾਨੀ ਕਿ ਮੈਂ ਇੰਟਰਫੇਅਰ ਨਹੀਂ ਕਰਦਾ ਕਿਸੇ ਦੀ ਲਾਈਫ 'ਚ, ਆਪਣੇ ਨਜ਼ਾਰੇ 'ਚ ਮਸਤ ਰਹਿੰਦਾ ਆ, ਤਾਂ ਕਰਕੇ ਪਰਮਾਤਮਾ ਵੀ ਦੇਖ ਲੈਂਦਾ ਹੈ ਨਾ। ਕਿਉਂਕਿ ਜਿਹੜੇ ਪਿੰਡ 'ਚ ਹੁੰਦੇ ਕਈ ਤੁਹਾਨੂੰ ਪਤਾ ਘੜੰਮ ਚੌਧਰੀ ਚੁਗਲੀਆਂ ਕਰੀ ਜਾਣੀਆਂ, ਉਹ ਫਲਾਨੇ ਦੇ ਨਿਆਣੇ ਦੀਆਂ, ਧਮਕੜੇ ਦੇ ਨਿਆਣੇ ਦੀਆਂ, ਆਪਣੇ ਨਿਆਣਿਆਂ ਦਾ ਨਹੀਂ ਦੇਖਣਾ ਉਹਨਾਂ ਨੇ। ਉਹ ਚੀਜ਼ਾਂ ਫਿਰ ਮੂਹਰੇ ਆਉਂਦੀਆਂ ਸਾਰੀਆਂ, ਸਮਝਦੇ? ਕਿਸੇ ਦਾ ਆਪਾਂ ਮਾੜਾ ਕਰਦੇ, ਮਾੜਾ ਸੋਚਦੇ ਹਾਂ ਹੈ ਨਾ, ਜਾਂ ਕਿਸੇ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਇਹ ਲਾ ਲਓ ਮੈਨੂੰ ਤਾਂ ਬੰਦੇ ਹੈ ਨਾ, ਜੇ ਕਿਸੇ ਨਾਲ ਮੇਰੀ ਲੜਾਈ ਵੀ ਹੁੰਦੀ ਸੀ, ਬੰਦੇ ਪਿੰਡੋਂ ਜਾਂਦੇ ਹੁੰਦੇ ਸੀ ਉਹਨਾਂ ਕੋਲ ਕਹਿਣ ਕਿ ਤੁਹਾਨੂੰ ਅਸੀਂ ਦੱਸਾਂਗੇ ਕਿਵੇਂ ਫਸਾਉਣਾ ਇਹਨੂੰ। <laughs> ਤੁਸੀਂ ਆਪ ਹਿਸਾਬ ਲਾ ਲਓ। ਫਿਰ ਕੀ ਹੋ ਗਿਆ, ਕੇਸ ਹੋ ਗਿਆ, ਕੇਸ ਮੈਂ ਲੜਿਆ, ਮੈਨੂੰ ਮੇਰਾ ਆਪਣੇ ਜੱਜ ਮੈਡਮ ਇੰਨੀ ਸੋਹਣੀ ਕਹਿ ਤਾ, ਇੰਨੀ ਵਧੀਆ ਸੀ, ਸੋਹਣੀ ਵੀ ਸੀ, ਜਾਣੀ ਕਿ ਕਹਿ ਲਾ ਆਪਣੇ ਕਿੱਦਾਂ ਕਹਿ ਸਕਦਾ, ਲਾਈਕ ਆਂਟੀਆਂ ਵਾਂਗੂ ਸੀ। ਆਂਟੀਆਂ ਤਾਂ ਥੋੜ੍ਹਾ ਜ਼ਿਆਦਾ ਉਮਰ ਲਾ ਲਓ, ਬੱਚਿਆਂ ਵਾਲੇ ਜਾਣੇ ਆਪਣੇ ਵਰਗੇ ਹੋਣਗੇ ਨਿਆਣੇ ਉਹਦੇ। ਅਤੇ ਬਹੁਤ ਚੰਗੀ ਸੀਗੀ। ਉਹਨੂੰ ਮੈਂ ਦੱਸਿਆ ਸਾਰਾ ਹੈ ਨਾ, ਮੈਂ ਕਿਹਾ ਮੇਰਾ ਫਿਊਚਰ ਖਰਾਬ ਹੋ ਰਿਹਾ ਅਤੇ ਇਹ ਮੇਰੇ ਪੁਲਿਸ ਵਾਲਿਆਂ ਨੇ, ਮੈਂ ਕਿਹਾ ਜਾਣ ਕੇ ਮੇਰੇ 'ਤੇ ਆਪਣੇ ਪੈਸੇ ਲੈ ਕੇ ਕੇਸ ਪਾਇਆ ਆ। ਅਤੇ ਉਹ ਹੱਸ ਪਈ, ਕਹਿੰਦੀ ਕਿਹੜੇ ਪੁਲਿਸ ਵਾਲੇ ਨੇ ਪਾਇਆ ਆ? ਮੈਂ ਫਿਰ ਦੱਸਿਆ ਇੱਦਾਂ, ਅਤੇ ਉਹ ਕਹਿੰਦੀ ਕੋਈ ਚੱਕਰ ਨਹੀਂ। ਮੈਂ ਕਿਹਾ ਉਹਨਾਂ ਨਾਲ ਮੇਰਾ ਰਾਜੀਨਾਮਾ ਹੋ ਗਿਆ, ਮੈਨੂੰ ਫਿਰ ਵੀ ਉਹਨਾਂ ਨੇ ਆਹ ਪੀਓ ਕਰਤਾ ਹੈ ਨਾ, ਭਗੌੜਾ ਕਰਤਾ ਮੈਨੂੰ। ਨਾਲੇ ਮੈਂ ਬਾਹਰ ਬੈਠਾ ਸੀ, ਬਾਹਰ ਬੈਠੇ 'ਤੇ ਮੇਰਾ ਕੇਸ ਪਾਤਾ ਇੱਧਰ ਇੰਡੀਆ 'ਚ ਕਿ ਹਾਂ ਵੀ ਇਹਨੇ ਬੰਦਾ ਵੱਢਿਆ। ਅਤੇ ਇੱਦਾਂ ਦੀਆਂ ਸੌ ਗੱਲਾਂ ਬਾਤਾਂ ਆ, ਜਿਹੜਾ ਕਰਦਾ ਉਹ ਆਪ ਹੀ ਭੁਗਤ ਲੈਂਦਾ ਹੈ। ਮੇਰੇ ਨਾਲ ਕੁਦਰਤੀ ਆ, ਮੈਂ ਹਾਂ ਮੇਰਾ ਸੁਭਾਅ ਅੱਗੇ ਹੁੰਦਾ ਸੀ, ਮੈਂ ਲੜ ਲੁੜ ਪੈਂਦਾ ਹੁੰਦਾ ਸੀ। ਹੁਣ ਮੇਰਾ ਸੁਭਾਅ ਇੱਦਾਂ ਸ਼ਾਂਤ ਜਿਹਾ ਹੋ ਗਿਆ, ਜੇ ਕੋਈ ਮਾੜੀ ਕਰਦਾ ਵੀ ਹੈ ਨਾ, ਪਿੱਛੇ ਹਟ ਜੀਦਾ। ਪਰਮਾਤਮਾ ਆਪ ਹੀ ਉਹਦਾ ਦੇਖ ਲੈਂਦਾ, ਭਾਵੇਂ ਟਾਈਮ ਲੱਗ ਜਾਵੇ, 2 ਸਾਲ ਲੱਗ ਜਾਵੇ, 3 ਸਾਲ ਲੱਗ ਜਾਵੇ ਹੈ ਨਾ, ਆਪਾਂ ਨੂੰ ਆਪ ਹੀ ਖਬਰ ਮਿਲ ਜਾਂਦੀ ਹੈ ਕਿ ਉਹਦੇ ਨਾਲ ਆਹ ਚੀਜ਼ ਹੋ ਗਈ। ਸੋ ਆਪ ਕੋਈ ਮਾੜਾ ਕਰਦਾ ਕਰੀ ਜਾਵੇ, ਆਪ ਨਾ ਕਿਸੇ ਦਾ ਕਰੋ, ਬਸ that's it. ਕਿਉਂਕਿ ਬੰਦਾ ਹੌਲੀ ਹੌਲੀ ਮੈਚਿਓਰ ਹੁੰਦਾ ਨਾ, ਫਿਰ ਬੰਦੇ ਨੂੰ ਸਮਝ ਆ ਜਾਂਦੀ ਸਾਰੀ। ਜਦੋਂ ਅਸੀਂ ਵੀ ਯੰਗ ਬਲੱਡ ਜੇ ਕਹਿ ਲਓ, ਯਾਨੀ ਕਿ ਥੋੜ੍ਹੀ ਉਮਰ ਹੁੰਦੀ ਆ, ਉਦੋਂ ਆਪਾਂ ਵੀ ਕਹਿ ਦਿੰਦੇ ਹੁੰਦੇ ਲੈ ਇਹਨੇ ਕਿੱਦਾਂ ਕਹਿ ਦਿੱਤੀ ਹੈ ਨਾ, ਲੜਨ ਤੱਕ ਜਾਈਦਾ ਹੈ ਨਾ, ਅਗਾਂਹ ਨਹੀਂ ਸੋਚੀਦਾ ਕਿ ਕੀ ਹੋਊਗਾ ਕੀ ਨਹੀਂ ਹੈ ਨਾ। ਸੋ ਇਵੇਂ ਗੱਲਾਂ ਬਾਤਾਂ ਆ। ਹੋਰ ਤੁਸੀਂ ਠੀਕ ਠਾਕ ਹੋ, ਤੰਦਰੁਸਤ ਹੋ? ਚਲੋ ਚੱਲੀਏ, ਬਹੁਤ ਗੱਲਾਂ ਬਾਤਾਂ ਕਰ ਲਈਆਂ ਤੁਹਾਡੇ ਨਾਲ, ਦਿਲ ਦੇ ਕਹਿੰਦੇ ਹੁੰਦੇ ਖਾਲੀ ਕਰ ਲਿਆ ਆਪਣਾ ਢਿੱਡ ਸਾਰਾ। ਅਤੇ ਆਪਾਂ ਹੁਣ ਖੜ੍ਹੇ ਹਾਂ ਪਾਰਕ ਦੇ ਵਿੱਚ, ਲੈਂਦੇ ਹਾਂ ਰੱਬ ਦਾ ਨਾਂ, ਘੜੀ ਰਹਿਰਾਸ ਸਾਹਿਬ ਦਾ ਪਾਠ ਕਰਦੇ ਹਾਂ ਅਤੇ ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਬਾਏ।
ਜਿਹੜਾ ਆਪਣੇ ਇੱਥੇ ਠੰਡਾ ਚੌਂਕ ਆ,
ਮੈਂ ਲੱਗਾ ਹੂੰ
ਤਾਂ ਉਹ ਗੱਡੀ ਉਹ ਨਾ ਜਿੱਦਾਂ ਹੁਣ ਆਪਾਂ ਲਾਈਟਾਂ ਸੀਗੀਆਂ, ਹੁਣ ਬੰਦੇ ਨੂੰ ਵੀ ਸੋਚਣਾ ਥੋੜ੍ਹਾ ਚਾਹੀਦਾ ਆ।
ਹਾਂਜੀ, ਹਾਂ ਹਾਂ
ਹੁਣ ਗੱਡੀ ਪਿੱਛੋਂ ਦੀ ਤੇ ਮੂਹਰੇ ਗੱਡੀ ਖੜੀ ਆ, ਹੁਣ ਇੱਥੇ ਗੱਡੀ ਆਈ ਹੋਵੇ ਤੇ ਇੱਥੋਂ ਮਤਲਬ ਕਿ ਲੈ ਕੇ ਐਂ ਕਰ ਦੇਵੇ, ਬੰਦਾ ਮੋੜਨ ਲੱਗੇ, ਉਹਦੀ ਇੱਥੋਂ ਆਹ ਚੀਜ਼ ਜਿਹੜੀ ਸੀ ਨਾ, ਉਹਨੂੰ ਐਂ ਠੋਕੇ ਟੁੱਟ ਗਈ।
ਹੂੰ ਹੂੰ ਅੱਛਾ,
ਇਹ ਤਾਂ ਟੁੱਟ ਗਈ ਤੇ ਉਹਦੀ ਲਾਈਟ ਵੀ, ਉਹਦੀ ਗੱਡੀ ਨਵੀਂ ਜਿਹਨੇ ਵਿੱਚ ਮਾਰੀ, ਉਹਦੀ ਲਾਈਟ ਟੁੱਟ ਗਈ।
ਹੂੰ ਹੂੰ ਹੂੰ
ਉਹ ਬੰਦਾ ਵਿੱਚੋਂ ਨਿਕਲ ਕੇ ਆਇਆ, ਉਹਨਾਂ ਨੇ ਦੇਖਿਆ, ਕਹਿੰਦਾ ਕੋਈ ਗੱਲ ਨਹੀਂ, ਉਹ ਕਹਿੰਦਾ ਬਚ ਗਈ, ਕੁਛ ਨਹੀਂ, ਬਚਾਅ ਹੋ ਗਿਆ।
ਹੂੰ ਹੂੰ ਹੂੰ
ਉਹ ਮੁੰਡਾ ਬਾਅਦ 'ਚ ਕਹਿੰਦਾ ਮੇਰਾ ਤਾਂ ਕੀ ਮਾੜਾ ਮੋਟਾ, ਕਹਿੰਦਾ ਆਪਣੀ ਲਾਈਟ ਕਿੰਨੇ ਦੀ ਟੁਟਾ ਲਈ ਰਹਿੰਦਾ।
ਹੂੰ। ਅੰਕਲ ਕਹਿੰਦਾ ਤੂੰ ਵੀ ਚੱਲ ਕਹਿ ਤਾ ਚੱਲ ਹੋਊ, ਕਹਿੰਦਾ ਹੋਰ ਕੀ ਹੁੰਦਾ, ਉਹਨੇ ਫਸ ਪਾਣਾ ਸੀਗਾ, ਗਲ ਪੈ ਜਾਂਦੇ ਲੋਕੀ। ਚੱਲ ਮੈਂ ਕੋਈ ਨਹੀਂ, ਸਾਧਨ ਚੱਲਦੇ ਆ ਅੰਕਲ, ਲੱਗ ਵੀ ਜਾਂਦੇ ਹੀ ਆ, ਫੇਰ ਕੀ ਆ।
ਉਹੀ ਤੇ ਗੱਲ,
ਹੁਣ ਜੇ ਗੱਡੀ ਰੋਡ 'ਤੇ ਚੱਲਣੀ ਤਾਂ ਉਹ ਲੱਗਣੀ ਵੀ ਹੈਗੀ ਆ ਨਾ, ਕੋਈ ਚੱਕਰ ਨਹੀਂ ਅੰਕਲ, ਚੱਲ ਕਰੋ।
ਸਹੀ ਗੱਲ ਭਾਈ, ਹੋ ਜਾਂਦਾ ਹੋ ਜਾਂਦਾ।
ਲਓ ਗਾਇਸ, ਹੈਗਾ ਕੋਈ? ਚਲੋ ਦੇਖ ਲਾ ਕਿੰਨੀਆਂ ਕਾਰਾਂ ਸੀਗੀਆਂ, ਇਹ ਲਾ ਕੋਈ ਨਹੀਂ, ਲਾਸਟ ਤੇ ਆਪਾਂ ਰਹਿ ਜਾਂਦੇ ਹਾਂ ਬਸ। ਸੇਵਾ ਕਰਕੇ ਆਨੰਦ ਲੈ ਕੇ ਮੰਮੀ ਆਉਂਦੀ ਪਈ ਮਗਰ, ਤੇ ਚਲੀਏ ਹੁਣ ਘਰ ਨੂੰ, ਕਰਦੇ ਹਾਂ ਮਾਤਾ ਨਾਲ ਗੱਲਾਂ ਬਾਤਾਂ। ਯਾਨੀ ਕਿ ਗੁਰੂ ਘਰੋਂ ਤੁਹਾਨੂੰ ਵੀ ਦਰਸ਼ਨ ਕਰਾ ਤੇ ਆਪ ਵੀ ਘੜੀ ਬਹਿ ਕੇ ਸਾਰਾ ਨਿਬੜ ਗਿਆ ਕੰਮ, ਕਰਦੇ ਹਾਂ ਫਿਰ ਗੱਲਬਾਤ।
ਦੇਖ ਲਾ ਮੈਂ ਇੰਨੀ ਠੰਡ 'ਚ ਜਾਣਾ ਮੈਂ ਹੈਂ।
ਹੋਰ ਕੀ ਵਿਚਾਰਿਆਂ ਦੋ ਟਰੈਕਟਰ ਤੇ ਹੋਣੇ ਆ, ਦੋ ਪਿੱਛੇ ਵੀ ਮੋਟਰਸਾਈਕਲ ਤੇ ਹੁੰਦੇ ਆ, ਤਾਂ ਕਿਤੇ ਗੰਨੇ ਪਹੁੰਚਦੇ ਆ ਮਿੱਲ 'ਚ।
ਠੰਡ। ਹਾਂ, ਕਿਤੇ ਐਵੇਂ।
ਤਾਂ ਕਿਤੇ ਜੱਟਾਂ ਦੀ ਕਮਾਈ ਹੁੰਦੀ ਜਾਂ ਕਿਤੇ ਵਿਚਾਰਿਆਂ ਨੂੰ ਪੈਸਾ ਮਿਲਦਾ।
ਹਾਂ, ਸਹੀ ਗੱਲ ਆ, ਕਿਤੇ ਸੌਖਾ ਥੋੜੀ ਆ ਨਾ ਮਿਹਨਤ ਇੰਨੀ ਠੰਡ 'ਚ ਨਾਲੇ ਉਹ ਵੀ।
ਹਾਂ, ਰਿਸਕ ਪਤਾ ਕਿੰਨਾ, ਨਾਲੇ ਇੰਨੀ ਟਰਾਲੀ ਭਰ ਕੇ ਰਿਸਕ ਕਿੰਨਾ ਵਿਚਾਰਿਆਂ ਨੇ।
ਹਾਂ,
ਹੁਣ ਵੀ ਤੁਰਿਆ ਨੂੰ ਪਤਾ ਨਹੀਂ ਕਿਹੜੇ ਟਾਈਮ ਪਹੁੰਚਣਾ।
ਤੇ ਪਤਾ ਨੀ ਕੀ ਸਿਸਟਮ ਹੈ ਬਾਬੇ ਉਧਰ, ਆਪਣੇ ਉਹ ਵੀ ਹੋ ਗਿਆ, ਕਹਿੰਦੇ bhana sidhu ਨੂੰ ਫੜ ਲਿਆ ਕਿਸੇ ਏਜੰਟ ਤੋਂ। ਤੁਹਾਨੂੰ ਪਤਾ ਹੀ ਆ ਉਹਨੇ ਕਿੰਨੇ ਪੈਸੇ ਮੜਾਏ ਆ ਲੋਕਾਂ ਤੋਂ, ਏਜੰਟਾਂ ਦੇ ਜਿਹੜੇ ਤੁਹਾਨੂੰ ਪਤਾ ਏਜੰਟਾਂ ਦੇ ਕੋਲ ਪੈਸਾ ਕਿੱਥੋਂ ਵਾਪਸ ਆਉਂਦਾ ਹਨਾ। ਜਿਹੜਾ ਪੁਲਿਸ ਦਾ ਕੰਮ ਸੀਗਾ ਉਹ ਆਪ ਕਰ, ਉਹ ਉਹਦੇ ਕਹਿਣ ਤੇ ਹੋ ਰਿਹਾ ਸੀ। ਦੇਖ ਲਓ ਕਿੰਨੇ ਲੋਕਾਂ ਦੇ ਲੱਖਾਂ ਰੁਪਈਆ ਉਹਨੇ ਵਾਪਸ ਕਰਾਏ ਆ। ਤੇ ਉੱਥੇ ਪਰਚਾ ਪਤਾ ਕਿਹੜਾ ਕੀਤਾ ਕਿ 10,000 ਰੁਪਈਆ ਮੰਗਦਾ ਸੀ ਬੁੜੀ ਤੋਂ ਕਿਸੇ ਨੂੰ।
ਧਰਨੇ ਤੇ ਧਰਨਾ ਚੱਕਣ ਦਾ।
ਔਖਾ ਹੀ ਆ ਬਾਬੇ, ਮੈਂ ਦੇਖ ਲਿਆ ਹਿਸਾਬ ਕਿਤਾਬ ਹਨਾ। 10,000 ਰੁਪਈਆ ਉਹ ਬੁੜੀ ਤੋਂ ਮੰਗਦਾ ਸੀਗਾ ਤੇ ਉਹ ਬੰਦੇ ਦੀ ਫੈਨ ਫੋਲੋਇੰਗ, ਉਹਦਾ 1 ਮਿਲੀਅਨ ਪੇਜ ਆ YouTube ਤੇ, ਉਹਦੇ ਇੰਨੇ ਆ ਸਨੈਪਚੈਟ ਤੇ ਇੰਨੇ ਆ।
ਇੱਥੇ ਨੂੰ ਇੱਧਰ ਨੂੰ ਰੋਕ ਲਾ, ਮੋਰੇ ਰਸਤਾ ਨਹੀਂ ਹੈਗਾ, ਇੱਥੇ ਨੂੰ ਰੋਕ ਲਾ।
ਉਹਦਾ ਨਾ ਪ੍ਰਮੋਸ਼ਨ ਵੀ ਕਰਨੀ ਹੋਵੇ ਉਹਦਾ ਲੱਖ ਰੁਪਈਆ ਲੈ ਸਕਦਾ ਉਹ। ਮਾੜੇ ਦੋ ਬੋਲ ਹੀ ਬੋਲਣੇ ਹੁੰਦੇ, 10 ਸੈਕਿੰਡ 15 ਸੈਕਿੰਡ ਦੀ ਵੀਡੀਓ ਹੁੰਦੀ ਪ੍ਰਮੋਸ਼ਨ ਦੀ। ਇੱਕ ਮਿੰਟ ਰੁਕ ਜਾ। ਜਿੱਦਾਂ ਪ੍ਰਮੋਸ਼ਨ ਦੀ, ਜਿੱਦਾਂ ਕੋਈ ਵੀ ਅੱਜ ਦਾ ਪੇਜ ਜਾਣੀ ਕਿ ਵੈਲਿਊ ਬਹੁਤ ਹੁੰਦੀ ਆ 1 ਮਿਲੀਅਨ ਪੇਜ ਦੀ, ਉਹਦੇ ਕਿੰਨੇ ਫੋਲੋਵਰ ਸਬਸਕ੍ਰਾਈਬਰ, ਤੇ ਉਹ ਯਾਰ 10,000 ਰੁਪਈਆ ਮੰਗੂਗਾ। ਮੈਂ ਤਾਂ ਹੈਰਾਨ ਆ, ਦੇਖ ਲਓ ਜਿਹੜਾ ਬੰਦਾ ਬੋਲਦਾ ਜਾਂ ਕੁਛ ਕਰਦਾ ਨਾ, ਉਹਨੂੰ ਕਿਵੇਂ ਚੱਕ ਕੇ ਜੇਲ੍ਹ 'ਚ ਤਾੜ ਦਿੰਦੇ ਆ। ਆਪਣੇ ਇਹ ਬਹੁਤ ਗਲਤ ਸਿਸਟਮ ਹੈ। ਜੇ ਕੋਈ ਚੰਗਾ ਇਨਸਾਨ ਆ ਜਾਂ ਕੋਈ ਲੋਕਾਂ ਦੀ ਸੇਵਾ ਕਰਦਾ ਨਾ, ਉਹਨੂੰ ਚੱਕ ਕੇ ਜਾਂ ਜੇਲ੍ਹ ਦੇ ਵਿੱਚ ਜਾਂ ਉਹਨੂੰ ਉੱਦਾਂ ਉਹਦੀ ਡੈਥ ਕਰਾ ਦਿੰਦੇ ਆ, ਮਰਾ ਦਿੰਦੇ ਮਤਲਬ। ਤੇ ਹੋਰ ਆਹ ਸਿਸਟਮ ਆ। ਹੁਣ ਜਿਹੜੇ ਲੋਕੀ ਜਿਨ੍ਹਾਂ ਦੇ ਪੈਸੇ ਮੜਾਏ ਆ, ਹੁਣ ਦੇਖੋ ਕਿਸੇ ਨੇ ਨਹੀਂ ਬੋੜਨਾ। ਕੋਈ ਬੰਦੇ ਹੋਣਗੇ ਅਣਖੀ, ਹਾਂ ਵੀ ਜ਼ਮੀਰ ਆ ਜਾਗਦੇ ਜ਼ਮੀਰ ਵਾਲੇ, ਕਿ ਜਿਹੜੇ ਉਹਦੇ ਮਗਰ ਜਾਣਗੇ ਹਨਾ। ਉੱਦਾਂ ਤਾਂ ਉਹਦੇ ਮਗਰ ਬਹੁਤ ਨੇ ਲੋਕੀ, ਪਰ ਅੱਜ ਇਹਨਾਂ ਦੇ ਪੈਸੇ ਮੜਾਏ ਆ, ਮੈਂ ਇਹਨਾਂ ਦੀ ਗੱਲ ਕਰਦਾ, ਇਹ ਲੋਕੀ ਜਾਣਗੇ? ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲੋਕਾਂ ਦਾ ਕੰਮ ਕੀ ਆ, ਕੰਮ ਕਢਾਇਆ ਨਹੀਂ ਬਸ ਸਵਾਦ ਤਾਂ ਫੇਰ ਆ। ਹੁਣ ਸਾਰੇ ਲੋਕੀ ਤੁਰਨ ਉਹਦੇ ਮਗਰ ਹਨਾ। ਚਲੋ ਇਹਦਾ ਇਦਾਂ ਹੀ ਤੁਹਾਨੂੰ ਪਤਾ, ਜਿੰਨਾ ਚਿਰ ਆਪਣੇ ਸਿਸਟਮ ਵਧੀਆ ਨਹੀਂ ਹੁੰਦਾ ਸਾਰਾ ਕੁਝ ਥੱਲਿਓਂ ਲੈ ਕੇ ਉੱਪਰ ਤੱਕ ਹੈ ਨਾ, ਉਹਨਾਂ ਚਿਰ ਕੁਛ ਨਹੀਂ ਹੋਣਾ ਹੈਗਾ। ਉਹਨਾਂ ਚਿਰ ਤਾਂ ਇੱਕ ਬੋਲਦਾ ਹੈ ਉਹਨੂੰ ਇੱਦਾਂ ਚੱਕ ਕੇ ਜੇਲ੍ਹ 'ਚ ਉਤਾੜ ਦਿਆ ਕਰਨਗੇ ਜਾਂ ਕਈਆਂ ਨੂੰ ਡਰਾ ਕੇ ਚੁੱਪ ਕਰਾ ਦਿੰਦੇ ਆ। ਗਲਤ ਆ ਸਿਸਟਮ ਆਪਣਾ ਸਾਡਾ। ਚਲੋ ਗਾਇਸ, ਪਿੰਡ ਆ ਗਏ ਆਪਾਂ।